ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ ਜੀ। ਹੋਰ ਕੀ ਹਾਲ ਚਾਲ ਹੈ? ਠੀਕ ਠਾਕ ਹੋਵੋਗੇ। ਆਪਾਂ ਅੱਜ ਕਰਦੇ ਹਾਂ 13 ਤਰੀਕ ਦੀ ਗੱਲਬਾਤ, ਮੌਸਮ ਦੀ ਆਪਾਂ ਜਾਣਕਾਰੀ ਦਿੰਦੇ ਹਾਂ। ਮੌਸਮ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਸਬਸਕ੍ਰਾਈਬ ਕਰਕੇ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਅਸੀਂ ਕਿਹੜੇ ਜ਼ਿਲ੍ਹੇ 'ਚੋਂ ਬੋਲ ਰਹੇ ਹਾਂ, ਸਾਨੂੰ ਵੀ ਪਤਾ ਲੱਗੇ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਸਾਡਾ ਇਹ ਪ੍ਰਚਾਰ ਹੋ ਰਿਹਾ ਹੈ। ਅੱਜ ਦੀ ਜੇ ਆਪਾਂ ਗੱਲਬਾਤ ਕਰਦੇ ਹਾਂ ਤਾਂ ਬਾਈ ਜੀ ਅੱਜ ਦਿਨ ਜਿਹੜਾ ਵਧੀਆ ਲੱਗੇਗਾ, ਧੁੱਪ ਨਿਕਲੂਗੀ। ਅਤੇ ਧੁੱਪ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬੱਦਲਾਂ ਦੀ। ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਕਦੇ ਬੱਦਲ ਆ ਜਾਣਗੇ ਅਤੇ ਕਦੇ ਨਿੱਕੇ ਦਿਖਣਗੇ ਅਤੇ ਕਿਤੇ ਕਈਆਂ ਸ਼ਹਿਰਾਂ ਦੇ ਵਿੱਚ ਜ਼ਿਆਦਾ ਵੀ ਦਿਖਣਗੇ ਬੱਦਲ, ਪਰ ਬੱਦਲ ਕਰਦੇ ਕੁਛ ਨਹੀਂ, ਨਿੱਕੀ ਮੋਟੀ ਕਣੀ ਮਣੀ ਸਹੀ ਸਿੱਟ ਸਕਦੇ ਆ। ਜੇ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ, ਹਵਾ ਕਿੰਨੀ ਕੁ ਤੇਜ਼ ਵਗੂਗੀ। ਹਵਾ ਦੀ ਗੱਲ ਕਰੀਏ ਤਾਂ 12 ਤੋਂ ਲੈ ਕੇ 18 ਦੀ ਸਪੀਡ ਦੇ ਵਿੱਚ ਹਵਾ ਚੱਲੇਗੀ। ਕਈਆਂ ਇਲਾਕਿਆਂ ਦੇ ਵਿੱਚ ਹਵਾ ਧੀਮੀ ਚੱਲੇਗੀ, ਯਾਨੀ ਕਿ 8 ਤੋਂ 10 ਦੀ ਗਤੀ ਦੇ ਨਾਲ ਚੱਲ ਸਕਦੀ ਆ ਅਤੇ ਕਈਆਂ ਇਲਾਕਿਆਂ 'ਚ ਥੋੜ੍ਹੀ ਤੇਜ਼ ਚੱਲ ਸਕਦੀ ਆ ਅਤੇ ਕਈਆਂ ਇਲਾਕਿਆਂ ਦੇ ਵਿੱਚ ਹਵਾ ਦਾ ਰੁੱਖ ਘੱਟ ਹੋਵੇਗਾ। ਅਤੇ ਬਾਕੀ ਜਿਹੜੇ ਸਿਸਟਮ ਆ ਉਹ ਕਿਤੇ ਨਾ ਕਿਤੇ ਮਾੜਾ ਮੋਟ ਕੋਈ ਕਿਣ ਮਿਣ ਹੋ ਸਕਦੀ ਆ। ਕਿਣ ਮਿਣ ਐਵੇਂ ਇੰਨੀ ਕੁ ਹੋ ਸਕਦੀ ਹੈ ਜਿੰਨੀ ਕਿ ਵੀ ਬੰਦੇ ਨੂੰ ਭਿਉਂਦੀ ਵੀ ਨਹੀਂ ਗੀ, ਮਾੜੀ ਮੋਟੀ ਕਿਣ ਮਿਣ ਹੋਵੇਗੀ। ਜਿਵੇਂ ਕਿ ਸੁੱਕੀ ਬੱਦਲੀ ਮੀਂਹ ਪਵੇਗਾ, ਜਿਵੇਂ ਕਹੀਏ ਸੁੱਕੀ ਬੱਦਲੀ, ਨਿੱਕੀਆਂ ਜਿਹੀਆਂ ਬੱਦਲੀਆਂ ਦੇ ਵਿੱਚੋਂ ਮੀਂਹ ਪਵੇਗਾ। ਧੰਨਵਾਦ ਜੀ ਸਾਰਿਆਂ ਦਾ, ਚੈਨਲ ਨਾਲ ਜੁੜੇ ਰਹੋ।